ਚਲੋ ਜੀ ਅੱਗੇ।
ਅੱਜ ਅਸੀਂ Nakodar ਦੇ ਮੁਹੱਲਾ Sherpur ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਹਲਕਾ ਵਿਧਾਇਕ ਬੀਬੀ inderjit Kaur Maan ਵੱਲੋਂ ਇੱਕ Primary School ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ, ਉਹਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਔਰ ਤੁਹਾਨੂੰ ਅਸੀਂ ਪੂਰਾ ਇੱਥੇ ਦਾ ਮੌਕਾ ਦਿਖਾਉਂਦੇ ਹਾਂ। ਔਰ ਤੁਸੀਂ ਦੇਖ ਸਕਦੇ ਆ ਹਲਕਾ ਵਿਧਾਇਕ ਬੀਬੀ inderjit Kaur Maan ਇੱਥੇ ਪਹੁੰਚ ਚੁੱਕੇ ਆ ਔਰ ਜਿਹੜਾ ਇੱਥੇ ਨੀਂਹ ਪੱਥਰ ਉਹਨਾਂ ਵੱਲੋਂ ਵੀ ਰੱਖਿਆ ਜਾ ਰਿਹਾ। ਔਰ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਜੀ, ਹੋਰ ਵੀ ਜਿਹੜੇ ਇੱਥੇ ਦੇ ਬਲਾਕ ਪ੍ਰਧਾਨ ਪ੍ਰਦੀਪ Sherpur ਜੀ, ਹੋਰ ਵੀ ਜਿਹੜੇ ਪਤਵੰਤੇ ਜਿਹੜੇ ਸ਼ਹਿਰ ਦੇ ਕੌਂਸਲਰ ਸਾਹਿਬਾਨ ਇੱਥੇ ਪਹੁੰਚ ਰਹੇ ਆ। ਔਰ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ RB india TV 'ਤੇ ਦਿਖਾਉਂਦੇ ਹਾਂ। ਤੁਸੀਂ ਦੇਖਦੇ ਰਹੋ RB india TV ਨੂੰ ਵਿੱਕੀ ਦੇ ਨਾਲ। Nakodar ਦੇ ਮੁਹੱਲਾ Sherpur ਦੇ ਵਿੱਚ ਜਿਹੜਾ Primary School ਦਾ ਨੀਂਹ ਪੱਥਰ ਰੱਖਣ ਜਾ ਰਹੇ ਆ ਹਲਕਾ ਵਿਧਾਇਕ ਬੀਬੀ inderjit Kaur Mann, block ਪ੍ਰਧਾਨ ਪ੍ਰਦੀਪ Sherpur ਜੀ ਅਤੇ ਕੌਂਸਲਰ ਅਮਰਜੀਤ। ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਕੋਲੋਂ ਜਿਹੜਾ ਆ ਨੀਂਹ ਪੱਥਰ ਰਖਾਇਆ ਜਾ ਰਿਹਾ ਆ।
ਦੇਖਿਓ ਥੋੜ੍ਹਾ ਜਿਹਾ।
ਅਤੇ ਹਲਕਾ ਵਿਧਾਇਕ ਦੀ inderjit Kaur Maan ਵੱਲੋਂ
ਆਜੋ ਪਿੱਛੇ ਆਜੋ ਯਾਰ,
ਆਪ ਨੀਂਹ ਪੱਥਰ ਨਾ ਰੱਖ ਕੇ
ਥੋੜ੍ਹਾ ਜਿਹਾ ਪਿੱਛੇ ਆਜੋ ਮਹਾਰਾਜ।
ਜੋ ਬਜ਼ੁਰਗ ਜਿਹੜੇ ਆ ਉਹਨਾਂ ਕੋਲੋਂ ਨੀਂਹ ਪੱਥਰ ਰਖਾਇਆ ਜਾ ਰਿਹਾ ਆ।
ਹਾਂ
ਦੇਖਿਓ ਜੀ, ਥੋੜ੍ਹਾ ਜਿਹਾ ਪਿਛਾਂਹ ਨੂੰ ਹੋ ਜਾਓ ਜੀ, ਥੋੜ੍ਹਾ ਜਿਹਾ ਜਗ੍ਹਾ ਦੇ ਦਿਓ।
ਕੱਲਾ ਕੱਲਾ ਜਣਾ ਇੱਟ ਰੱਖ ਦੋ ਤੇ ਬਸ ਸਾਈਡ ਨੂੰ ਹੁੰਦੇ ਜਾਓ, ਫੋਟੋ ਹੋ ਗਈ ਆਪਣੀ। ਚਲੋ ਜੀ।
ਬੋਲੇ ਸੋਨਿਹਾ
ਲਾਲੀ ਚੱਲ ਬਈ, ਤੁਸੀਂ ਰੱਖ ਲਈ ਕੋ ਆ ਜਾ, ਤੁਸੀਂ ਵੀ ਆਪ ਰੱਖੋ, ਆਓ
ਦੇਖਿਓ ਜੀ, ਜਗ੍ਹਾ ਦੇ ਦਿਓ ਜੀ।
ਮੰਗੜ ਸਾਹਿਬ ਮਾੜਾ
ਰੱਖੋ ਤੁਸੀਂ, ਕੋਈ ਤੁਸੀਂ ਵੀ ਰੱਖੋ, ਰਾਜਾ ਵੀ ਰੱਖੋ, ਕੌਂਸਲਰ ਸਾਹਿਬ ਕਰੋ। ਠੀਕ ਹੈ। ਆਓ ਜੀ, ਕੌਂਸਲਰ ਵੀ ਤੁਸੀਂ ਬਣੇ ਰਹੇ ਆ ਇੰਨੇ ਚਿਰ ਤੇ, ਹੁਣ ਉਹਨੂੰ ਕਰ ਲੈਣ ਦਿਓ। ਆਓ ਜੀ ਪਤਾ ਫੋਟੋ ਕਰ ਲਓ।
ਬਣ ਗਿਆ। ਮੈਡਮ।
ਹੂੰ।
ਫਿਰ ਇਦਾਂ ਨਾ ਹੋਵੇ ਮੈਂ ਆਪਾਂ ਸਹੀ ਥਾਂ ਤੇ ਨਾ ਲੱਗੇ।
ਹਾਂਜੀ। ਮਣੀ ਕਿੱਥੇ ਆ? ਉਹ ਨਾਲ ਪ੍ਰਦੀਪ ਕਿੱਥੇ ਆ? ਪ੍ਰਦੀਪ ਕਿੱਥੇ ਆ? ਆਹੋ, ਅੱਗੇ ਆ, ਤੁਹਾਡੇ ਏਰੀਆ ਦਾ ਕੰਮ ਹੋਵੇ ਦਾ ਹੈ।
ਪਿੱਛੇ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਆ ਦੇਖਿਓ ਜੀ।
ਸਕੂਲ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਜਿਹੜੇ ਕਹਿੰਦੇ ਨੇ ਵੀ ਐਜੂਕੇਸ਼ਨ ਜਿਹੜੀ ਹੈ ਨਾ, ਉਹ ਕਿਸੇ ਵੀ ਮੁਲਕ ਦੀ, ਰਾਜ ਦੀ, ਸ਼ਹਿਰ ਦੀ ਉਹ ਨੀਂਹ ਹੁੰਦੀ ਹੈ। ਮਨੁੱਖ ਦੀ ਦਿਮਾਗੀ ਡਿਵੈਲਪਮੈਂਟ ਵਾਸਤੇ ਸਿੱਖਿਆ ਜਿਹੜੀ ਸਭ ਤੋਂ ਵੱਧ ਜ਼ਰੂਰਤ ਹੈ। ਔਰ ਮੈਂ ਪਿਛਲੇ ਬਹੁਤ ਸਾਲਾਂ ਤੋਂ ਮਹਿਸੂਸ ਕਰ ਰਹੀ ਸੀ ਇਹ, ਜਦੋਂ ਮੇਰੇ ਕੋਲ ਇਹ ਪਾਵਰਾਂ ਵੀ ਹੈ ਨਹੀਂ ਸੀ, ਮੇਰੇ ਕੋਲੋਂ ਕਰਨਯੋਗ ਕੰਮ ਵੀ ਹੈ ਨਹੀਂ ਸੀ, ਮੈਂ ਕਰ ਵੀ ਨਹੀਂ ਸੀ ਸਕਦੀ ਬਹੁਤ ਪਹਿਲਾਂ ਤੋਂ, ਕਿਉਂਕਿ ਮੈਂ ਇਹਨਾਂ ਜਿੰਨੇ ਜਿੱਥੇ ਅਸੀਂ ਅੱਜ ਸਕੂਲ ਦਾ ਇਹ ਨੀਂਹ ਪੱਥਰ ਰੱਖਿਆ, ਮੈਂ ਇਹ ਸਾਰੇ ਮੁਹੱਲੇ ਜਿਹੜੇ ਇਹਨਾਂ ਨੂੰ ਬਹੁਤ ਡੂੰਘਾਈ ਦੇ ਨਾਲ ਇਹਨਾਂ ਦੇ ਨਾਲ ਮੇਰਾ ਰਾਬਤਾ ਰਿਹਾ ਪਹਿਲਾਂ ਤੋਂ ਹੀ ਸਮਾਜ ਸੇਵਾ ਤੌਰ 'ਤੇ। ਔਰ ਇਹਨਾਂ ਦੀ ਜਿਹੜੀ ਐਜੂਕੇਸ਼ਨ ਦੀ ਸਮੱਸਿਆ ਮੇਰੇ ਦਿਲੋਂ ਦਿਮਾਗ ਦੇ ਵਿੱਚ ਸੀ, ਉਹਦੇ ਵਾਸਤੇ ਅਸੀਂ ਨਗਰ ਕੌਂਸਲ ਨਾਲ ਮਿਲੇ ਹਾਂ, ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਆ ਕਿ ਸਾਨੂੰ ਇੱਕ ਸੇਫ ਅਤੇ ਵਧੀਆ ਜਗ੍ਹਾ ਚਾਹੀਦੀ ਜਿੱਥੇ ਆਪਾਂ ਸਕੂਲ ਬਣਾ ਸਕਦੇ ਹਾਂ। ਔਰ ਇਹ ਜਗ੍ਹਾ ਜਿਹੜੀ ਆ ਸਾਨੂੰ ਕੌਂਸਲ ਨੇ ਦਿੱਤੀ ਆ ਕਿ ਇੱਥੇ ਆਪਾਂ ਸਕੂਲ ਬਣਾਉਣਾ। ਤੁਸੀਂ ਦੇਖਿਆ ਕਿ ਇਹਦੇ ਨਾਲ ਹੀ ਸਾਡਾ ਮੈਡੀਕਲ ਦਾ ਵੀ ਨਾਲ ਹੀ ਹੋ ਗਿਆ, ਆਮ ਆਦਮੀ ਕਲੀਨਿਕ ਵੀ ਇਸੇ ਜਗ੍ਹਾ 'ਚ ਖੁੱਲ੍ਹ ਗਿਆ। ਔਰ ਇਸੇ ਜਗ੍ਹਾ ਦੇ ਵਿੱਚ ਅਸੀਂ ਪਹਿਲਾਂ ਪ੍ਰਾਇਮਰੀ ਸਕੂਲ ਜਿਹੜਾ ਇੱਥੇ ਬਣਾਵਾਂਗੇ। ਜਦੋਂ ਸਾਡੀ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਕੰਪਲੀਟ ਹੋ ਜੂਗੀ, ਸਾਡੇ ਕੋਲ ਸਟਰੈਂਥ ਪੂਰੀ ਹੋ ਜੂਗੀ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਮਿਡਲ ਵੀ ਕਰਾਂਗੇ। ਮਿਡਲ ਤੋਂ ਅੱਗੇ, ਕਿਉਂਕਿ ਜਗ੍ਹਾ ਅਸੀਂ ਇਹ ਇਸੇ ਕਰਕੇ ਸਾਰੀ ਜਗ੍ਹਾ ਇਹਦੇ ਵਿੱਚ ਸਕੂਲ ਵਾਸਤੇ ਲੈ ਰਹੇ ਹਾਂ ਕਿ ਇਹਨੂੰ ਅੱਗੇ ਤੋਂ ਵਧਾਇਆ ਜਾ ਸਕੇ। ਇਹਨੂੰ ਮਿਡਲ ਵੀ ਕਰਾਂਗੇ, ਹਾਈ ਵੀ ਕਰਾਂਗੇ, ਹਾਇਰ ਸੈਕੰਡਰੀ ਵੀ ਕਰਾਂਗੇ। ਉਹ ਡਿਪੈਂਡ ਕਰਦਾ ਕਿ ਸਾਡੇ ਕੋਲ ਸਟਰੈਂਥ ਇੱਥੇ ਕਿੰਨੀ ਪਹੁੰਚਦੀ ਆ। ਇਹਨਾਂ ਚਾਰੇ ਪੰਜੇ ਮੁਹੱਲਿਆਂ ਦੇ ਵਿੱਚ ਕਿਤੇ ਵੀ ਕੋਈ ਕੰਮ ਦਾ ਸਕੂਲ ਹੈ ਨਹੀਂ, ਕੰਮ ਦਾ ਕੀ ਹੈ ਹੀ ਨਹੀਂ। ਇੱਥੇ ਮੁਹੱਲਾ ਬਘਿਆੜਪੁਰਾ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਇੱਕ ਛੋਟੀ ਜਿਹੀ ਥਾਂ ਦੇ ਵਿੱਚ ਸਕੂਲ ਚੱਲਦਾ ਔਰ ਸਾਲਾਂ ਬੱਧੀ ਸਕੂਲ ਉੱਥੇ ਚੱਲਦਾ। ਅਸੀਂ ਆਪਣਾ ਕੀ ਫਿਊਚਰ ਦਾ ਕੀ ਬੱਚਿਆਂ ਨੂੰ ਕਹਿ ਦਈਏ ਜੇ ਉਹ ਗਲਤ ਰਾਹ 'ਤੇ ਵੀ ਚਲੇ ਗਏ ਤਾਂ ਉਹਨਾਂ ਨੂੰ ਕੀ ਕਹੀਏ ਕਿ ਜਦ ਅਸੀਂ ਐਜੂਕੇਸ਼ਨ ਹੀ ਨਹੀਂ ਦੇ ਪਾਏ ਤੇ ਉਹਨਾਂ ਦਾ ਇੱਧਰ ਉੱਧਰ ਭਟਕਣਾ ਜਿਹੜਾ ਉਹ ਲਾਜ਼ਮੀ ਸੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਇੱਕ ਸੁਪਨਾ ਸੀ ਜਿਹੜਾ ਉਹ ਮੈਂ ਪੂਰਾ ਕਰ ਸਕੀ ਹਾਂ ਔਰ ਇਹਨਾਂ ਲੋਕਾਂ ਦੇ ਸੁਪਨੇ ਜਿਨ੍ਹਾਂ ਨੇ ਕਦੀ ਦੇਖੇ ਹੋਣਗੇ ਕਿ ਸਾਡੇ ਬੱਚਿਆਂ ਨੂੰ ਵੀ ਚੰਗਾ ਸਕੂਲ ਮਿਲੂਗਾ, ਉਹ ਪੂਰਾ ਹੋਣ ਜਾ ਰਿਹਾ ਜੀ।
ਮੈਮ, ਕੀ ਕੀ ਸਹੂਲਤਾਂ ਹੋਣਗੀਆਂ ਇਸ ਸਕੂਲ?
ਅਸੀਂ ਇੱਥੇ, ਮੈਂ ਸਹੀ ਪੁੱਛੋ ਤਾਂ ਮੈਂ ਨਾ ਸਿਰਫ ਮੈਨੂੰ ਕੁਛ ਵਿਵੇਕੀ ਗ੍ਰਾਂਟ ਆਈ ਸੀ ਮਾਨਯੋਗ ਸੀਐਮ ਸਾਹਿਬ ਦੇ ਖਾਤੇ ਦੇ ਵਿੱਚੋਂ, ਮੈਂ ਉਹਦੇ ਵਾਸਤੇ ਕੁਛ ਇਹਨਾਂ ਹੀ ਮੁਹੱਲਿਆਂ ਵਾਸਤੇ, ਕੁਛ ਇੱਥੇ ਸਾਡੇ ਕਮਾਲਪੁਰੇ ਦੇ ਵਿੱਚ ਧਰਮਸ਼ਾਲਾ ਬਣਨ ਵਾਲੀ ਸੀ, ਕੁਛ ਉਹਦੇ 'ਚ ਪਾ ਦਿੱਤਾ, ਕੁਛ ਇਸ ਸਕੂਲ ਵਾਸਤੇ ਰੱਖ ਲਿਆ, ਕੁਛ ਅਸੀਂ ਮੁਹੱਲਾ ਉੱਧਰ ਸਾਡੇ ਬਾਜੀਗਰ ਬਸਤੀ 'ਚ ਬਹੁਤ ਗੰਦ ਹੈ, ਉੱਥੇ ਸੜਕ ਬਣਾਈ ਸੀ, ਸੜਕ ਦੇ ਦੁਆਲੇ ਕਰਨ ਵਾਲਾ ਰੱਖ ਲਿਆ ਔਰ ਮੈਂ ਕੋਸ਼ਿਸ਼ ਕੀਤੀ ਸੀ, ਪਰ ਹੁਣ ਇਹ ਸਕੂਲ ਜਿਹੜਾ ਨਾ ਵੱਡਾ ਰੂਪ ਲੈ ਗਿਆ। ਅਸੀਂ ਇੱਥੇ ਜਿਹੜਾ ਸਹੂਲਤਾਂ ਦੇ ਨਾਮ 'ਤੇ ਤਾਂ ਸਭ ਤੋਂ ਪਹਿਲਾਂ ਅਸੀਂ ਚੰਗੀ ਬਿਲਡਿੰਗ ਬਣਾ ਲਈਏ, ਜਿੱਥੇ ਜਿਨ੍ਹਾਂ ਬੱਚਿਆਂ ਨੇ ਨਾ ਕਦੀ ਦੇਖੇ ਅਤੇ ਨਾ ਕਦੀ ਅੱਗੋਂ ਦੇਖਣ ਦੀ ਉਮੀਦ ਸੀ, ਇੱਕ ਚੰਗੀ ਸਨਮਾਨਯੋਗ ਥਾਂ ਬੱਚਿਆਂ ਨੂੰ ਬਹਿਣ ਵਾਸਤੇ ਮਿਲਣਾ, ਇੱਕ ਸ਼ਾਨਦਾਰ ਸਕੂਲ ਇੱਥੇ ਅਸੀਂ ਬਣਾਵਾਂਗੇ। ਔਰ ਪਿਛਲੀ ਮੀਟਿੰਗ ਜਿਹੜੀ ਆ ਨਗਰ ਕੌਂਸਲ ਦੀ, ਕੋਰਮ ਪੂਰਾ ਨਹੀਂ ਹੋ ਸਕਿਆ, ਉਹਦੇ ਵਿੱਚ ਇਹ ਸਾਰੀ ਦੀ ਸਾਰੀ ਜਗ੍ਹਾ ਜਿਹੜੀ ਆ ਉਹ ਐਜੂਕੇਸ਼ਨ ਬੋਰਡ ਦੇ ਨਾਮ 'ਤੇ ਕੀਤੀ ਜਾਣੀ ਆ, ਜਿਹਦੇ ਵਿੱਚ ਸਾਨੂੰ ਇਹ ਸਾਰੀ ਜਗ੍ਹਾ ਮਿਲ ਜੂਗੀ। ਅਤੇ ਫਿਲਹਾਲ ਅਸੀਂ ਇਹਨੂੰ ਸਟਾਰਟ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਇਹ 27 ਕੁ ਲੱਖ ਰੁਪਏ ਦਾ ਪ੍ਰੋਜੈਕਟ ਆ ਜਿਹੜੀ ਬਿਲਡਿੰਗ ਆ। ਔਰ ਸਪਟੈਂਬਰ ਦੇ ਵਿੱਚ ਇਹ ਸਕੂਲ ਸਾਡਾ ਜਿਹੜਾ ਨਾ ਉਹ ਪੰਜਾਬ ਸਰਕਾਰ ਦੀ ਨਵੀਂ ਸਕੀਮ ਜਿਹੜੀ ਆ ਹੈਪੀਨੈਸ, ਉਹ ਵੀ ਸਕੀਮ ਜਿਹੜੀ ਇਹਦੇ 'ਤੇ ਲਾਗੂ ਹੋਊਗੀ। ਅਸੀਂ ਇਸ ਸਕੂਲ ਨੂੰ ਕੋਈ 50 ਲੱਖ ਤੋਂ ਉੱਪਰ ਦੀ ਕੀਮਤ ਲਗਾ ਕੇ ਇੱਕ ਸ਼ਾਨਦਾਰ ਬੱਚਿਆਂ ਨੂੰ ਬਹੁਤ ਪਿਆਰਾ ਸਕੂਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਦੇ ਹਵਾਲੇ ਕਰਾਂਗੇ। ਤੁਸੀਂ ਸਹੂਲਤਾਂ ਦਾ ਅੰਦਾਜ਼ਾ ਲਾ ਲਓ ਕਿ ਵਾਸ਼ਰੂਮ ਵਗੈਰਾ ਅਸੀਂ ਇਮੀਡੀਏਟਲੀ ਸਟਾਰਟ ਕਰ ਰਹੇ ਹਾਂ। ਹਰ ਇੱਕ ਤਰ੍ਹਾਂ ਦੀ ਬਹੁਤ ਪਿਆਰਾ, ਬਹੁਤ ਸੋਹਣਾ ਸਕੂਲ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ।
ਮੈਮ, ਕਦ ਤੱਕ ਇਹ ਬਿਲਡਿੰਗ ਸ਼ੁਰੂ ਹੋ ਜਾਏਗੀ ਬਣਨੀ?
ਮੈਮ, ਜੇਕਰ ਗੱਲ ਕਰੀਏ
ਬਿਲਡਿੰਗ ਤਾਂ ਅੱਜ ਇਸੇ ਕਰਕੇ ਸ਼ੁਰੂਆਤ ਕੀਤੀ ਹੈ ਜੀ। ਬਿਲਡਿੰਗ ਇਹਦੇ ਟੈਂਡਰ ਹੋ ਚੁੱਕੇ, ਵਰਕ ਆਰਡਰ ਹੋ ਚੁੱਕੇ, ਬਿਲਡਿੰਗ ਅਸੀਂ ਸਟਾਰਟ ਕਰ ਦੇਣੀ ਹੈ। ਜਸਟ ਸਾਡਾ ਇੱਕ ਮਤਾ ਜਿਹੜਾ ਹੈ ਉਹ ਚਲਿਆ ਜਾਊਗਾ ਤਾਂ ਉਸ ਤੋਂ ਬਾਅਦ ਸਾਨੂੰ ਪੰਜਾਬ ਸਰਕਾਰ ਦੀ ਬਾਕੀ ਗ੍ਰਾਂਟ ਵੀ ਰਿਲੀਜ਼ ਹੋਊਗੀ। ਇਨ ਕੇਸ ਜੇ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹ ਸਾਰੇ ਸਾਡੇ ਸ਼ਹਿਰ ਦਾ ਹੀ ਪੈਸਾ ਅਸੀਂ ਨਗਰ ਕੌਂਸਲ ਕੋਲੋਂ ਵੀ ਇਹਦੇ ਵਾਸਤੇ ਮਦਦ ਲਵਾਂਗੇ। ਔਰ ਪ੍ਰਧਾਨ ਜੀ ਨੇ ਕਹਿ ਵੀ ਦਿੱਤਾ ਹੋਇਆ ਕਿ ਵੀ ਇਹ ਸਕੂਲ ਨੂੰ ਵਧੀਆ ਬਣਾਵਾਂਗੇ, ਇਹਦੇ ਵਿੱਚ ਜਿੰਨੇ ਵੀ ਪੈਸੇ ਲੱਗਣਗੇ ਕੌਂਸਲ ਆਪਣੇ ਵੱਲੋਂ ਵੀ ਪੈਸੇ ਪਾਊਗੀ।
ਮੈਡਮ, ਇਸ ਤੋਂ ਪਹਿਲੇ ਇੱਕ ਪਾਰਕ ਹੁੰਦਾ ਸੀ, ਪਾਰਕ ਲਈ ਵੀ ਕੁਝ ਜਗ੍ਹਾ ਛੱਡੀ ਜਾਵੇਗੀ ਜੀ?
ਜਦੋਂ ਸਕੂਲ ਦੀ ਬਾਊਂਡਰੀ ਦੇ ਵਿੱਚ ਅਸੀਂ ਬਿਲਡਿੰਗ ਤਾਂ ਜਿਹੜੀ ਆ ਉਹ 6-7 ਮਰਲਿਆਂ 'ਚ ਬਣੂਗੀ, 10 ਮਰਲਿਆਂ 'ਚ ਬਣ ਜੂਗੀ। ਬਾਕੀ ਸਾਰੀ ਅਸੀਂ ਬੱਚਿਆਂ ਵਾਸਤੇ ਪਾਰਕ ਹੀ ਬਣਾਉਣੀ ਆ। ਉਹ ਪਾਰਕ ਜਿਹੜੀ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਸ਼ਾਮ ਦੇ ਟਾਈਮ ਓਪਨ ਕਰੀਏ ਕਿ ਜਿਹੜੇ ਲੋਕ ਆਪਣੀ ਸੈਰ ਕਰ ਸਕਣ। ਸਵੇਰ ਦੇ ਟਾਈਮ ਵੀ ਓਪਨ ਕਰਾਂਗੇ, ਸ਼ਾਮ ਦੇ ਟਾਈਮ ਵੀ ਓਪਨ ਕਰਾਂਗੇ। ਉਹਦੇ ਅਰੇਂਜਮੈਂਟ ਕਰਾਂਗੇ ਕਿ ਇਹਨੂੰ ਐਜ਼ ਏ ਪਾਰਕ ਵੀ ਯੂਜ਼ ਕੀਤਾ ਜਾ ਸਕੇ।
ਸਕੂਲ ਦੀ ਗਰਾਊਂਡ ਜੋ ਕਿ ਜ਼ਰੂਰੀ ਹੁੰਦੀ ਹੈ ਬੱਚਿਆਂ ਵਾਸਤੇ, ਤੇ ਉਸ ਵਾਸਤੇ ਕੀ ਸੋਚਿਆ ਗਿਆ?
ਕਰਾਂਗੇ ਚਾਰਾ ਜੋ ਛੋਟੀਆਂ ਗਰਾਊਂਡਾਂ ਤੇ ਇੱਥੇ ਬਣ ਜਾਣਗੀਆਂ, ਚਾਰ ਕਨਾਲ ਜਗ੍ਹਾ ਬਹੁਤ ਹੁੰਦੀ ਆ, ਛੋਟੀਆਂ ਗਰਾਊਂਡਾਂ ਤਾਂ ਬਣਨਗੀਆਂ। ਜੇ ਕੋਈ ਹੋਰ ਜ਼ਰੂਰਤ ਪਊਗੀ ਤਾਂ ਨੇੜੇ ਭਵਿੱਖ ਦੇ ਵਿੱਚ ਕੋਈ ਹੋਰ ਵੀ ਚਾਰਾਜੋਈ ਕਰਾਂਗੇ ਕਿ ਜਿੱਥੇ ਬੱਚਿਆਂ ਲਈ ਗਰਾਊਂਡਾਂ ਦਿੱਤੀਆਂ ਜਾ ਸਕਣ।
ਕਿੰਨਾ ਰਕਬਾ ਜੀ ਤਕਰੀਬਨ ਇਹ?
ਇਹ 4 ਕਨਾਲ ਦਾ ਰਕਬਾ ਹੈ ਜੀ, 84 ਮਰਲੇ ਦਾ। ਹਾਂਜੀ,
84 ਮਰਲੇ ਦੇ। 84 ਮਰਲੇ ਦੇ ਵਿੱਚ ਇੱਕ ਸਕੂਲ ਤੇ ਇੱਕ ਪਾਰਕ ਤੇ ਗਰਾਊਂਡ ਬਣ ਸਕਦੀ ਹੈ।
ਸਭ ਕੁਝ ਬਣ ਸਕਦਾ, ਵਧੀਆ ਬਣ ਸਕਦਾ ਜੀ, ਬਣਾਵਾਂਗੇ। ਹਾਂਜੀ, 4 ਕਨਾਲ ਬਹੁਤ ਹੁੰਦਾ ਜੀ।
ਬਹੁਤ ਬਹੁਤ ਧੰਨਵਾਦ ਜੀ ਮੈਮ।
ਜੀ, ਅੱਜ ਇੱਕ ਸਕੂਲ ਦਾ ਉਦਘਾਟਨ ਕੀਤਾ ਜਾ ਰਿਹਾ ਹੈਗਾ, ਸ਼ੁਰੂਆਤ ਕੀਤੀ ਜਾ ਰਹੀ ਹੈ ਆਪਾਂ ਕਹਿ ਸਕਦੇ ਸਕੂਲ ਦੀ, ਕੀ ਕਹਿਣਾ ਚਾਹੋਗੇ?
ਨੀਂਹ ਪੱਥਰ ਜੋ।
ਬਿਲਕੁਲ ਜੀ, ਇਹ ਸਾਡਾ ਜਿਹੜਾ ਇੱਕ ਮੰਦਰ ਧਰਮਸ਼ਾਲਾ ਸੀ, ਉਹਦੇ ਵਿੱਚ ਇੱਕ ਕਮਰੇ ਦੇ ਵਿੱਚ ਸਕੂਲ ਜਿਹੜਾ ਇਹ ਚੱਲ ਰਿਹਾ ਸੀ ਔਰ ਉੱਥੇ ਵੀ ਹਾਲਾਤ ਜਿਹੜੇ ਸੀਗੇ ਬਹੁਤ ਤਰਸਯੋਗ ਸੀਗੇ। ਔਰ ਮੇਰੇ ਸਾਡੇ ਜਿਹੜੇ ਕੌਂਸਲਰ ਸਾਥੀ ਆ ਰਮੇਸ਼, ਸੌਰੀ ਆਪਣੇ ਬੰਗੜ ਸਾਹਿਬ ਔਰ Sherpur ਜੀ, ਇਹਨਾਂ ਨੇ ਵੀ ਉਦੋਂ ਮੈਨੂੰ ਕਿਹਾ ਸੀ ਕਿ ਆਪਾਂ ਉੱਥੇ ਵਿਜ਼ਿਟ ਕਰੀਏ। ਅਸੀਂ ਗਏ ਵੀ ਆ, ਦੇਖਿਆ ਵੀ ਆ, ਬੜੀ ਤਰਸਯੋਗ ਹਾਲਤ ਦੇ ਵਿੱਚ ਬੱਚੇ ਪੜ੍ਹਦੇ ਸੀ। ਔਰ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇੱਕ ਕਮਰੇ ਦੇ ਵਿੱਚ ਆਪਾਂ ਕਿੰਨੇ ਕੁ ਬੱਚੇ ਪੜ੍ਹਾ ਸਕਦੇ ਹਾਂ। ਸੋ ਇਸ ਕਰਕੇ ਸਾਡੇ ਵੀ ਮਨ 'ਚ ਸੀਗਾ ਕਿ ਇਹਨੂੰ ਸਕੂਲ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਉਦੋਂ Sherpur ਸਾਹਿਬ ਨੇ ਰਾਬਤਾ ਵੀ ਕੀਤਾ ਸੀ ਐਜੂਕੇਸ਼ਨ ਬੋਰਡ ਦੇ ਨਾਲ। ਚਲੋ, ਤੇ ਜਦੋਂ ਕਹਿੰਦੇ ਹੁੰਦੇ ਵੀ ਜਿਹੜਾ ਕੰਮ ਜਦੋਂ ਹੋਣਾ ਉਦੋਂ ਹੀ ਹੋਣਾ। ਤੇ ਫਿਰ ਉਸ ਤੋਂ ਬਾਅਦ MLA ਸਾਹਿਬ ਨੇ ਵੀ ਸਾਨੂੰ ਕਿਹਾ ਵੀ ਇਹਦੇ ਵਿੱਚ ਤੁਸੀਂ ਇੱਕ ਮਤਾ ਪਾ ਕੇ ਜਿਹੜੀ ਹੈਗੀ ਆ ਸਾਨੂੰ ਜਗ੍ਹਾ ਦੇ ਦਿਓ ਤੇ ਇਹਦੇ ਵਿੱਚ ਸਕੂਲ ਜਿਹੜੀ ਹੈਗੀ ਮੈਂ ਲੈ ਕੇ ਆਉਂਗੀ ਪੈਸੇ ਸਰਕਾਰ ਦੇ ਕੋਲੋਂ। ਔਰ ਇਹਨਾਂ ਨੇ ਵੀ ਬੜੀ ਅੱਛੇ ਤਰੀਕੇ ਨਾਲ ਔਰ ਬੜੀ ਜਲਦੀ, ਮੈਂ ਕਹਿੰਦਾ ਕਿ ਇੰਨੀ ਜਲਦੀ ਕੰਮ ਜਿਹੜਾ ਹੈਗਾ ਮੈਂ ਨਹੀਂ ਦੇਖਿਆ ਕਿ ਇੰਨੀ ਜਲਦੀ ਜਿਹੜਾ ਪੈਸੇ ਵੀ ਆ ਜਾਣ, ਬਿਲਡਿੰਗ ਵੀ ਸਟਾਰਟ ਹੋ ਜਾਵੇ। ਬਹੁਤ ਜਲਦੀ ਮੈਡਮ ਨੇ ਜਿਹੜੇ ਆ ਉਹ ਪੈਸੇ ਲੈ ਕੇ ਆਉਂਦੇ ਆ ਤੇ ਅੱਜ ਜਿਹੜਾ ਹੈਗਾ ਉਹ ਆਪਾਂ ਜਿਹੜਾ ਸਕੂਲ ਦਾ ਨੀਂਹ ਪੱਥਰ ਰੱਖਿਆ ਔਰ ਉਮੀਦ ਕਰਦੇ ਆ ਕਿ ਸਤੰਬਰ ਅਕਤੂਬਰ ਦੇ ਵਿੱਚ ਇਹ ਬਿਲਡਿੰਗ ਤਿਆਰ ਹੋ ਜਾਏਗੀ ਤੇ ਸਾਡੇ ਜਿਹੜੇ ਇੱਧਰਲੇ ਪਾਸੇ ਬੱਚੇ ਹੈਗੇ ਆ ਇਹਨਾਂ ਨੂੰ ਜਿਹੜਾ ਪੜ੍ਹਨ ਲਈ ਇੱਕ ਵਧੀਆ ਤੇ ਸੁਚੱਜੀ ਜਗ੍ਹਾ ਜਿਹੜੀ ਆ ਉਹ ਮਿਲ ਜਾਏਗੀ।
ਸਰ, ਨਗਰ ਕੌਂਸਲ ਵੱਲੋਂ ਕਿੰਨਾ ਕੁ ਸਹਿਯੋਗ ਕੀਤਾ ਜਾਏਗਾ?
ਨਗਰ ਕੌਂਸਲ ਵੱਲੋਂ ਹਮੇਸ਼ਾ ਹੀ ਸਹਿਯੋਗ ਹੈ ਜੀ। ਜੋ MLA ਸਾਹਿਬ ਸਾਨੂੰ ਕਹਿ ਦਿੰਦੇ ਆ, ਜੋ MLA ਸਾਹਿਬ ਸਾਨੂੰ ਦੱਸ ਦਿੰਦੇ ਆ, ਅਸੀਂ ਬਿਲਕੁਲ ਸਹਿਯੋਗ ਕਰਦੇ ਹਾਂ MLA ਸਾਹਿਬ ਨਾਲ। ਔਰ MLA ਸਾਹਿਬ ਦਾ ਵੀ ਬੜਾ ਸਹਿਯੋਗ ਹੈ ਨਗਰ ਕੌਂਸਲ ਨੂੰ। ਇਹ ਵੀ ਟਾਈਮ ਟੂ ਟਾਈਮ ਜਿਹੜੇ ਨਗਰ ਕੌਂਸਲ ਵਾਸਤੇ ਜੋ ਫੰਡਸ ਹੈਗੇ ਆ ਉਹ ਲਿਆਉਂਦੇ ਰਹਿੰਦੇ ਆ ਤੇ ਸਾਨੂੰ ਵੀ ਜੋ ਹੁਕਮ ਲਾਉਂਦੇ ਆ ਤੇ ਅਸੀਂ ਜ਼ਰੂਰ ਉਹਨੂੰ ਪੂਰਾ ਕਰਦੇ ਹਾਂ।
ਮੈਂ ਇੱਕ ਸਵਾਲ ਪਹਿਲੇ ਵੀ ਕੀਤਾ ਸੀ ਕਿ ਇੱਥੇ ਇੱਕ ਪਾਰਕ ਹੁੰਦਾ ਸੀ, ਬੱਚੇ ਖੇਡਦੇ ਹੁੰਦੇ ਸੀਗੇ, ਉਹ ਪਾਰਕ ਵੀ ਨਾਲ ਨਾਲ ਬਣੇਗਾ ਇਹਦੇ ਵਿੱਚ?
ਬਿਲਕੁਲ, ਪਤਾ ਕੀ ਹੈ ਜੀ, ਦੇਖੋ ਅੱਗੇ ਅਸੀਂ ਇਹ ਤਕਰੀਬਨ 7 ਕੁ ਮਰਲੇ ਜਗ੍ਹਾ ਸਕੂਲ ਵਾਸਤੇ ਦਿੱਤੀ ਸੀ, 7 ਮਰਲੇ ਇਨਫ ਸੀ ਬਿਲਡਿੰਗ ਵਾਸਤੇ। ਉਸ ਤੋਂ ਬਾਅਦ ਫਿਰ MLA ਸਾਹਿਬ ਨੇ ਵੀ, ਸਾਡੇ ਸਾਥੀਆਂ ਨੇ ਵੀ ਧਿਆਨ 'ਚ ਲਿਆਂਦਾ ਔਰ Sherpur ਸਾਹਿਬ ਖੜੇ ਆ, ਬੰਗੜ ਸਾਹਿਬ ਨੇ ਵੀ ਮੈਨੂੰ ਕਿਹਾ ਇਹਨਾਂ ਦੇ ਆਪਣਾ ਵੀ ਇੱਥੇ ਜਿਹੜੀ ਜਗ੍ਹਾ ਹੈਗੀ ਆ ਇੱਥੇ ਪਾਰਕ ਵਾਸਤੇ ਕੀ ਬਣੇਗਾ। ਉਸ ਤੋਂ ਬਾਅਦ ਫਿਰ ਅਸੀਂ ਜਿਹੜੀ ਹੋਰ ਰਹਿੰਦੀ ਜਗ੍ਹਾ ਆ, ਕੁਛ ਜਗ੍ਹਾ ਜਿਹੜੀ ਕਮਰਸ਼ੀਅਲ ਹੈਗੀ ਆ ਉਹਨੂੰ ਰੱਖ ਕੇ ਬਾਕੀ ਸਾਰੀ ਜਗ੍ਹਾ ਜਿਹੜੀ ਆ ਸਕੂਲ ਨੂੰ ਦੇ ਦੇਣ ਲੱਗੇ ਆ, ਜਿਸ ਦੇ ਨਾਲ ਇੱਕ ਇੱਥੇ ਵਧੀਆ ਪਲੇਗਰਾਊਂਡ ਬਣ ਜਾਏਗਾ ਔਰ ਪਲੇਗਰਾਊਂਡ ਦੇ ਵਿੱਚ ਜਿਹੜੇ ਆਪਣੇ ਬਾਹਰਲੇ ਕਹਿ ਲਓ ਵੀ ਜਿੱਦਾਂ ਆਪਣੇ ਹੋਰ ਬੱਚੇ ਜਿਹੜੇ ਹੈਗੇ ਆ ਉਹ ਪਲੇਗਰਾਊਂਡ ਦੇ ਵਿੱਚ ਖੇਡ ਸਕਣਗੇ ਔਰ ਬਜ਼ੁਰਗ ਜਿਹੜੇ ਆ ਉਹ ਆਪਣਾ ਇੱਥੇ ਸੈਰ ਕਰ ਸਕਣਗੇ।
ਦੇਖੋ ਜੀ, ਬਹੁਤ ਹੀ ਖੁਸ਼ੀ ਦੀ ਗੱਲ ਆ ਅੱਜ ਵੀ ਅੱਜ ਸਾਡੇ ਸ਼ਹਿਰ Nakodar ਦੇ ਵਿੱਚ ਜਿਹੜਾ ਕਿ ਥੋੜ੍ਹਾ ਬੈਕਵਰਡ ਏਰੀਆ ਸੀਗਾ, Sherpur, ਬਘਿਆੜਪੁਰ, ਕਮਾਲਪੁਰ ਜਾਂ ਮੁਹੱਲਾ ਗੁਰੂ ਨਾਨਕਪੁਰ, ਇੱਥੇ ਪੜ੍ਹਨ ਵਾਸਤੇ ਬੱਚਿਆਂ ਵਾਸਤੇ ਸਕੂਲ ਕੋਈ ਨਹੀਂ ਸੀਗਾ। ਹਰ ਪਰਿਵਾਰ ਐਡੇ ਯੋਗ ਨਹੀਂ ਹੁੰਦਾ ਕਿ ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਈ ਕਰਵਾ ਸਕੇ। ਸੋ ਇੱਥੇ ਅੱਜ ਤੋਂ 40 ਕੁ ਸਾਲ ਪਹਿਲਾਂ ਮੁਹੱਲਾ Sherpur ਦੇ ਨਾਂ 'ਤੇ ਸਕੂਲ ਸੀਗਾ, ਪ੍ਰਾਇਮਰੀ ਸਕੂਲ। ਉੱਥੇ ਪਹਿਲਾਂ ਮਸੀਤ ਵਿੱਚ ਇਹ ਚੱਲਦਾ ਸੀਗਾ, ਫਿਰ ਥੋੜ੍ਹਾ ਟਾਈਮ ਬਾਅਦ ਮੁਹੱਲਾ ਬਘਿਆੜਪੁਰ ਦੇ ਵਿੱਚ, ਜੋ ਕਿ ਬਾਲਮੀਕ ਮਹਾਰਾਜ ਜੀ ਦੀ ਧਰਮਸ਼ਾਲਾ, ਉੱਥੇ ਇਹ ਸਕੂਲ ਚੱਲ ਰਿਹਾ ਸੀਗਾ, ਪਰ ਬੱਚਿਆਂ ਦੀ ਸਟਰੈਂਥ ਜ਼ਿਆਦਾ ਹੋਣ ਦਾ ਕਰਕੇ ਉੱਥੇ ਸਹੀ ਨਹੀਂ ਸੀ ਚੱਲ ਪਾ ਰਿਹਾ। ਹੁਣ ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ, ਸਾਡੇ ਹਲਕੇ ਦੇ ਵਿਧਾਇਕ ਬੀਬੀ inderjit kaur mann ਜੀ ਦੇ ਅਤੇ ਨਗਰ ਕੌਂਸਲ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇੱਥੇ ਬਹੁਤ ਹੀ ਸ਼ਾਨਦਾਰ ਸਕੂਲ ਇੱਥੇ ਬਣਨ ਜਾ ਰਿਹਾ ਵਾ ਜੀ।
ਇੱਕ ਕਾਮਯਾਬ ਪਹਿਲੇ ਤਾਂ ਕਲੀਨਿਕ ਚੱਲ ਰਿਹਾ ਸੀਗਾ, ਕਲੀਨਿਕ ਦੇ ਨਾਲ ਹੁਣ ਸਕੂਲ ਆ, ਇਸ ਤੋਂ ਇਲਾਵਾ ਵੀ ਕੋਈ ਸੋਚਿਆ ਹੋਰ?
ਜੀ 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 ਬਿਲਕੁਲ, ਇੱਕ ਸੋਚ ਲੈ ਕੇ ਤੁਰੇ ਸੀਗੇ ਵੀ ਉਹਨੂੰ ਵੀ ਆਪਣੇ ਏਰੀਏ ਨੂੰ, ਆਪਣੇ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਵਾ। ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ MLA ਸਾਹਿਬ ਦਾ ਵੀ ਉਹ ਵੀ ਹਰ ਚੀਜ਼ ਨੂੰ ਸਾਡੀ ਕਹੀ ਹੋਈ ਨੂੰ ਬਿਲਕੁਲ ਪੂਰਾ ਉਹ 'ਤੇ ਖਰਾ ਉਤਰਦੇ ਆ।
ਪ੍ਰਦੀਪ ਜੀ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਜੀ ਵੀ ਸਾਰੇ ਮੇਰੇ ਵੀਰ ਭੈਣ ਜੇ ਸਕੂਲ ਦੇ ਇੱਥੇ ਜਦੋਂ ਬਣਦਾ, ਆਪਣੀ ਜਿੰਨੀ ਹੋ ਸਕਦਾ ਪਹਿਲਾਂ ਸਲਾਹ ਦੇਣ ਵੀ ਆਪਾਂ ਕਿਹੋ ਜਿਹਾ ਚਾਹੁੰਦੇ, ਕਿਉਂਕਿ ਨਕਸ਼ਾ ਤਾਂ ਪਾਸ ਹੋ ਜਾਣਾ ਵਾ ਕਮੇਟੀ ਵੱਲੋਂ। ਹੁਣ ਥੋੜ੍ਹਾ ਜਿਹਾ ਆਪਣਾ ਆਪਣਾ ਸੁਜੈਸ਼ਨ ਵੀ ਦੇਣ ਤਾਂ ਕਿ ਆਪਾਂ ਆਪਣੇ ਬੱਚਿਆਂ ਵਾਸਤੇ ਵਧੀਆ ਭਵਿੱਖ ਉਹਨਾਂ ਦਾ ਸਿਰਜਦੇ ਹੋਏ ਵਧੀਆ ਉਹਨਾਂ ਨੂੰ ਐਜੂਕੇਸ਼ਨ ਦੇਈਏ।
ਪ੍ਰਦੀਪ ਜੀ, ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹਾਂਗਾ, ਪਾਰਕ ਸੀ ਇੱਥੇ ਪਹਿਲੇ, ਪਾਰਕ ਲਈ।
ਪਾਰਕ ਹੋਵੇਗੀ, ਬਿਲਡਿੰਗ ਤੋਂ ਇਲਾਵਾ ਜਿਹੜੀ ਜਗ੍ਹਾ ਬਚਣੀ ਉਹ ਪਾਰਕ ਹੋਵੇਗੀ। ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਮੂਹਰੇ ਜਿਹੜੀ ਜਗ੍ਹਾ ਉਹ ਕਮਰਸ਼ੀਅਲ ਹੋਵੇਗੀ। ਸੋ ਬਹੁਤ ਵਧੀਆ ਇੱਥੇ ਜਿਹੜੇ ਚਾਰ ਕੁ ਕਨਾਲਾਂ, ਬੜਾ ਵਧੀਆ ਇਹਦੇ ਵਿੱਚ ਸਾਰਾ ਇੱਥੇ ਮਾਹੌਲ ਬਣੇਗਾ। ਧੰਨਵਾਦ, ਧੰਨਵਾਦ।